ਜਿਸ ਨੇ ਨੀਚਾਂ ਨੂੰ ਸਰਦਾਰੀਆਂ ਦਿੱਤੀਆਂ ਹੋਣ, ਗੁਲਾਮਾਂ ਨੂੰ ਬਾਦਸ਼ਾਹੀਆਂ ਬਖਸ਼ੀਆਂ ਹੋਣ, ਉਸ ਕਲਗੀ ਵਾਲੇ ਦੀ ਯਾਦ ਦਿਲਾਂ ਵਿੱਚ ਸਦਾ ਇਉਂ ਉਕਰੀ ਰਹਿੰਦੀ ਹੈ ਜਿਵੇਂ ਮੋਹਰ ਵਿੱਚ ਹਰਫ ਹੁੰਦੇ ਹਨ।
ਮੇਰੀ ਯਾਦ ਦੀ ਫੱਟੀ ਤੇ ਲਿਖੇ ਹੋਏ ਨੇ, ਮੇਰੀ ਯਾਦ ਦੀ ਫੱਟੀ ਤੇ ਲਿਖੇ ਹੋਏ ਨੇ, ਤੇਰੇ ਸੋਝੀਆ ਸੋਝੀਆ ਭੁੱਲਦੇ ਨਹੀਂ। ਪ੍ਰੇਮ ਦੇ ਫੈਜ਼ ਫੈਜ਼ ਪੀਛੇ, ਫੈਜ਼ ਪੀਛੇ। ਤੇਰੇ ਪ੍ਰੇਮ ਦੇ ਫੈਜ਼ ਫੈਜ਼ ਪੀਛੇ, ਤੇਰੇ ਪ੍ਰੇਮ ਦੇ ਫੈਜ਼ ਫੈਜ਼ ਪੀਛੇ, ਨਵਾਂ ਸਮੇਂ ਦੇ ਨਾਲ ਵੀ ਖੁੱਲਦੇ ਨਹੀਂ। ਸਾਰੇ ਜੱਗ ਬਸੁਰਗੀ ਦੇ ਕਾਰਨਾਮੇ, ਕਾਰਨਾਮੇ। ਸਾਰੇ ਜੱਗ ਬਸੁਰਗੀ ਦੇ ਕਾਰਨਾਮੇ, ਸਾਰੇ ਜੱਗ ਬਸੁਰਗੀ ਦੇ ਕਾਰਨਾਮੇ, ਤੇਰੇ ਇੱਕ ਦੋ ਨਾਲ ਭੁੱਲਦੇ ਨਹੀਂ। ਧਾਰੀਆਂ ਦੇ ਸਿਰ ਤੇ ਛਤਰ ਜੀਵੇ, ਛਤਰ ਜੀਵੇ। ਛਤਰ ਧਾਰੀਆਂ ਦੇ ਸਿਰ ਤੇ ਛਤਰ ਜੀਵੇ, ਛਤਰ ਧਾਰੀਆਂ ਦੇ ਸਿਰ ਤੇ ਛਤਰ ਜੀਵੇ, ਤੇਰੇ ਪੈਰ ਦੀ ਜੁੱਤੀ ਏ ਮੁੱਲ ਦੇ ਨਹੀਂ। ਬਾਕੀ ਕਮਾਨ ਦਿਆਂ ਗੋਸ਼ਿਆਂ ਨੂੰ, ਗੋਸ਼ਿਆਂ ਨੂੰ।
ਤੇਰੀ ਬਾਕੀ ਕੁਰਾਨ ਦਿਆਂ ਗੋਸ਼ਿਆਂ ਨੂੰ, ਤੇਰੀ ਬਾਕੀ ਕੁਰਾਨ ਦਿਆਂ ਗੋਸ਼ਿਆਂ ਨੂੰ, ਜਿੱਥੇ ਵੀਰ ਆਣ ਪ੍ਰਣਾਮ ਕਰਦੀ। ਸੇਵਕਾਂ ਨੇ ਜਿੱਥੇ ਲੈਣ ਜੋੜੇ, ਲੈਣ ਜੋੜੇ। ਤੇਰੇ ਸੇਵਕਾਂ ਦੇ ਜਿੱਥੇ ਲੈਣ ਜੋੜੇ, ਤੇਰੇ ਸੇਵਕਾਂ ਦੇ ਜਿੱਥੇ ਲੈਣ ਜੋੜੇ, ਮੁਕਤੀ ਆਣ ਕੇ ਉੱਥੇ ਵਿਸਰਾਮ ਕਰਦੀ। ਵੀਰਤਾ ਦਾ ਪਰਬਤ ਕਰਨੀਆਂ ਦਾ, ਕਰਨੀਆਂ ਦਾ। ਟਿੱਲਾ ਵੀਰਤਾ ਦਾ ਪਰਬਤ ਕਰਨੀਆਂ ਦਾ, ਟਿੱਲਾ ਵੀਰਤਾ ਦਾ ਪਰਬਤ ਕਰਨੀਆਂ ਦਾ, ਤੇਰੇ ਤੀਰ ਦੀ ਨੋਕ ਤੇ ਭੁੱਲ ਜਾਵੇ। ਪੀਰੀਆਂ ਦੀ ਜੱਦੀ ਬਾਦਸ਼ਾਹੀ, ਬਾਦਸ਼ਾਹੀ। ਸੱਤਾਂ ਪੀੜ੍ਹੀਆਂ ਦੀ ਜੱਦੀ ਬਾਦਸ਼ਾਹੀ, ਸੱਤਾਂ ਪੀੜ੍ਹੀਆਂ ਦੀ ਜੱਦੀ ਬਾਦਸ਼ਾਹੀ, ਤੇਰੇ ਘੋੜੇ ਦੇ ਕਦਮਾਂ ਵਿੱਚ ਰੁੱਲ ਜਾਵੇ। ਜ਼ੁਲਮ ਦੇ ਜੱਗ ਤੋਂ ਧੋਣ ਬਦਲੇ, ਧੋਣ ਬਦਲੇ। ਦਾਗ ਜ਼ੁਲਮ ਦੇ ਜੱਗ ਤੋਂ ਧੋਣ ਬਦਲੇ, ਦਾਗ ਜ਼ੁਲਮ ਦੇ ਜੱਗ ਤੋਂ ਧੋਣ ਬਦਲੇ, ਖੂਨ ਤੇਰੇ।
ਅਜੀਤ ਦਾ ਭੁੱਲ ਜਾਵੇ। ਸਾਕਾ ਸਰਹਿੰਦ ਦਾ ਹੱਸ ਛੱਡੇ, ਹੱਸ ਛੱਡੇ। ਸੁਣ ਕੇ ਸਾਕਾ ਸਰਹਿੰਦ ਦਾ ਹੱਸ ਛੱਡੇ, ਸੁਣ ਕੇ ਸਾਕਾ ਸਰਹਿੰਦ ਦਾ ਹੱਸ ਛੱਡੇ, ਦੇਖ ਰੋਣ ਯਾਕੂਬ ਨੂੰ ਭੁੱਲ ਜਾਵੇ। ਮੇਰੀ ਯਾਦ ਦੀ ਫੱਟੀ ਤੇ ਲਿਖੇ ਹੋਏ ਨੇ, ਲਿਖੇ ਹੋਏ ਨੇ।
ਉਸ ਉਪਕਾਰੀ ਦੇ ਬਰਖਿਲਾਫ ਵੀ ਉਹ ਲੋਕ ਖੜ੍ਹੇ ਹੋ ਗਏ ਜਿਨ੍ਹਾਂ ਦਾ ਉਪਕਾਰ, ਜਿਨ੍ਹਾਂ ਸਿਰ ਇੰਨਾ ਉਪਕਾਰ ਸੀ ਜੋ ਸਦੀਆਂ ਤੱਕ ਭੁਲਾਇਆ ਨਹੀਂ ਸੀ ਜਾ ਸਕਦਾ। ਕੀਤੀ ਨੂੰ ਭੁਲਾ ਦੇਣ ਵਾਲੇ ਨੂੰ ਅਕਿਰਤਘਣ ਕਿਹਾ ਜਾਂਦਾ ਹੈ। ਔਰ ਉਹ ਅਕਿਰਤਘਣ ਸਨ ਹਿੰਦੂ ਬਾਈ ਥਾਰ ਦੇ ਰਾਜੇ। ਸੈਯਦ ਬੁੱਲ੍ਹੇ ਸ਼ਾਹ ਜੀ ਨੇ ਦੋ ਪੰਕਤੀਆਂ ਕਹੀਆਂ, ਕਹਿੰਦਾ, ਨਾ कहूँ कब की, ना कहूँ तब की, बात कहूँ मैं अब की, अगर ना होते गुरु गोबिंद सिंह, सुन्नत होती सबकी।